ਇੱਕ ਦੋ ਦਿਨਾਂ ਦੇ ਦੋ ਆਗੂ ਹੈ, ਉਹ ਕਹਿੰਦੇ ਵੀ ਸਾਡੇ ਤੋਂ ਬਿਨਾਂ ਸਮਾਜ ਜਿਉਂਦਾ ਨਹੀਂ ਰਹਿ ਸਕਦਾ। ਇੱਕ ਤਾਂ ਹੈਗਾ ਭਾਈ ਜਿਹੜਾ ਹੈਗਾ ਭਗਵੰਤ ਸਿੰਘ ਸਮਾਉ, ਇੱਕ ਹੈਗਾ ਸਰਦੂਲਗੜ੍ਹ ਤੋਂ ਬਸਪਾ ਦਾ ਕੋਈ ਆਗੂ ਹੈ ਕੁਲਦੀਪ ਸਿੰਘ ਸਰਦੂਲਗੜ੍ਹ ਤੋਂ। ਉਹ ਮੇਰੇ ਖਿਲਾਫ ਕਾਫੀ ਜ਼ਹਿਰ ਉਗਲਦੇ ਹੈ। ਪੂਰੀ ਗੱਲ ਦਾ ਨਹੀਂ ਪਤਾ, ਪੂਰੀ ਕਹਾਣੀ ਦਾ ਨਹੀਂ ਪਤਾ, ਤਾਂ ਮਤਲਬ ਬਿਨਾਂ ਮਤਲਬ ਤੋਂ ਕਿਸੇ ਮਾਮਲੇ ਨੂੰ ਤੂਲ ਦੇਣੀ ਤੇ ਲੋਕਾਂ ਨੂੰ ਗੁੰਮਰਾਹ ਕਰਨਾ ਕਿ ਆਓ ਆਪਾਂ ਆਵਾਜ਼ ਉਠਾਈਏ, ਆਓ ਆਪਾਂ ਪ੍ਰਸ਼ਾਸਨ ਨੂੰ ਮਿਲੀਏ। ਇਹਨਾਂ ਦੋਨਾਂ ਵਿਅਕਤੀਆਂ ਦਾ ਕੰਮ ਹੈ ਲੋਕਾਂ ਨੂੰ ਪਰੇਸ਼ਾਨ ਕਰਨਾ, ਪ੍ਰਸ਼ਾਸਨ ਨੂੰ ਪਰੇਸ਼ਾਨ ਕਰਨਾ, ਕਿਤੇ ਜਾ ਕੇ ਧਰਨੇ ਲਾਉਣੇ, ਕਿਤੇ ਗੁਰਦੁਆਰਿਆਂ ਦਾ ਵਿਵਾਦ ਖੜ੍ਹਾ ਕਰ ਦੇਣਾ, ਕਿਤੇ ਨਹਿਰਾਂ ਦਾ ਵਿਵਾਦ ਖੜ੍ਹਾ ਕਰ ਦੇਣਾ, ਕਿਤੇ SC BC ਦਾ ਵਿਵਾਦ ਖੜ੍ਹਾ ਕਰ ਦੇਣਾ, ਕੋਈ ਮਜ਼ਦੂਰ ਭੱਜ ਗਿਆ ਜਾਂ ਉਹਦਾ ਜ਼ਿਮੀਂਦਾਰ ਨਾਲ ਰੌਲਾ ਪੈ ਗਿਆ, ਉਹਦਾ ਵਿਵਾਦ ਖੜ੍ਹਾ ਕਰ ਦੇਣਾ। ਮਤਲਬ ਇੱਕ ਇਹਨਾਂ ਦਾ ਜਿਹੜਾ ਹੈਗਾ ਬਾਈ ਜੀ ਬਿਜ਼ਨਸ ਹੈ, ਜੇ ਆਪਾਂ ਇਹਨੂੰ ਕਹੀਏ ਤਾਂ। ਹੁਣ ਕੱਲ੍ਹ ਇੱਕ ਮੈਂ ਵੀਡੀਓ ਪਾਈ ਸੀ ਵੀ ਮਦਦ ਕਰੋ, ਇੱਕ ਦੂਜੇ ਦੀ ਮਦਦ ਕਰਨਾ ਫਰਜ਼ ਬਣਦਾ ਹੈ, ਲੇਕਿਨ ਪੂਰੀ ਪਹਿਲਾਂ ਫੀਡਬੈਕ ਲੈ ਕੇ ਜਿਹੜੇ ਹੈਗੀ ਆਪਾਂ ਸਪੋਰਟ ਕਰਨੀ ਚਾਹੀਦੀ ਹੈ, ਚਾਹੇ ਗਲਤ ਮਦਦ ਕਰ ਦਿਓ ਤੇ ਚਾਹੇ ਸਹੀ ਕਰ ਦਿਓ। ਤੇ ਕੱਲ੍ਹ ਜਿਹੜੀ ਵੀਡੀਓ ਪਾਈ ਸੀ, ਉਹ ਤੇ ਬੜੇ ਲੋਕਾਂ ਦੇ ਕਮੈਂਟ ਆਏ ਹੈ, 2500-2600। ਪੜ੍ਹ ਲਿਓ, ਕੋਈ ਜਿਹੜੀ ਹੈਗੀ ਵੀਡੀਓ ਵਿੱਚ ਪਈ ਹੈ YouTube 'ਚ। ਉਹ ਕਹਿੰਦੇ ਜੀ ਇਹ ਲੜਾ ਕੇ ਤੇ ਬਾਅਦ 'ਚ ਇਹ ਪੈਸੇ ਪੂਸੇ ਲੈ ਕੇ ਸਮਝੌਤਾ ਕਰਾ ਦਿੰਦੇ ਆ। ਇੱਕ ਰੋੜੀ ਤੋਂ ਫੋਨ ਆਇਆ ਸੀ, ਉਹ ਕਹਿੰਦੇ ਜੀ ਸਾਡੇ ਤੇ ਕੁਲਦੀਪ ਸਿੰਘ ਨੇ 376 ਦਾ ਪਰਚਾ ਦਰਜ ਕਰਾਤਾ ਤੇ ਬਾਅਦ 'ਚ 14 ਲੱਖ ਰੁਪਏ ਦੇ ਨਾਲ ਸਮਝੌਤਾ ਕਰਾਇਆ ਪਰਚਾ ਦਰਜ ਹੋਣ ਤੋਂ ਬਾਅਦ। ਚਲੋ ਜੇ ਕੋਈ ਪੀੜਤ ਹੈ, ਕਿਸੇ ਨਾਲ ਜ਼ਿਆਦਤੀ ਹੋਈ ਹੈ, ਰੇਪ ਹੋਇਆ ਹੈ, ਉਹਨੂੰ ਬਣਦੀ ਸਜ਼ਾ ਦਿਵਾਉਣੀ ਚਾਹੀਦੀ ਹੈ। ਕਿ 13 ਲੱਖ, 14 ਲੱਖ, 10 ਲੱਖ ਜਿੰਨੇ ਨਾਲ ਵੀ ਸਮਝੌਤਾ ਹੋ ਗਿਆ, ਕੀ ਫਿਰ ਉਹ ਭਾਈ ਉਹਦਾ ਘਾਟਾ ਜਿਹੜਾ ਉਹ ਪੂਰਾ ਹੋ ਗਿਆ ਜਾਂ ਕੋਈ ਆਰਥਿਕ ਪੱਖੋਂ ਪੂਰਾ ਹੋ ਗਿਆ? ਇੱਜ਼ਤ ਤਾਂ ਇੱਜ਼ਤ ਹੈ, ਕਰੈਕਟਰ ਤਾਂ ਕਰੈਕਟਰ ਹੈ ਬੰਦੇ ਦਾ। ਹੋਰ ਬੜੇ ਜਿਹੜੇ ਹੈਗੇ ਕਮੈਂਟਾਂ 'ਚ ਪੜ੍ਹ ਲਓ, ਕਿਸੇ ਦੀ ਆਪਾਂ ਨਿੰਦਾ ਚੁਗਲੀ ਨਹੀਂ ਕਰਨਾ ਚਾਹੁੰਦੇ। ਇਸੇ ਤਰ੍ਹਾਂ ਹੀ ਭਗਵੰਤ ਸਿੰਘ ਸਮਾਉ ਜੀ ਹੈ, ਉਹ ਲੋਕ ਕਹਿੰਦੇ ਸਾਡੀਆਂ ਪਰਚੀਆਂ ਕੱਟਦੇ ਹੈ, ਜਾਂ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਕਿਸ਼ਤਾਂ ਤੇ ਚੀਜ਼ਾਂ ਲੈਂਦੀਆਂ, ਉਹ ਕਿਸ਼ਤਾਂ ਨਾ ਭਰੋ ਕਿ ਤੁਸੀਂ।
ਆਪਾਂ ਨਾਲ ਹੈ, ਆਪਣਾ ਕੀ ਕਰ ਲੈਣਗੀਆਂ ਕੰਪਨੀਆਂ। ਉਹ ਗੱਲ ਕੁਛ ਨਹੀਂ ਹੁੰਦੀ 10-20 ਹਜ਼ਾਰ ਰੁਪਏ ਦੀ, ਨਾ ਭਰੋ। ਪਰ ਮੈਂ ਸਾਡੀਆਂ ਬੀਬੀਆਂ ਭੈਣਾਂ ਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਉਹ ਜਿਹੜਾ ਹੈਗਾ ਆਪਣਾ ਭਾਈ ਆਧਾਰ ਕਾਰਡ ਨਾਲ ਲਿੰਕ ਹੁੰਦਾ, ਆਪਣਾ ਸਿਬਲ ਖਰਾਬ ਹੋ ਜਾਂਦਾ। ਕੱਲ੍ਹ ਨੂੰ ਆਪਾਂ ਨੂੰ ਕੋਈ ਚੀਜ਼ ਨਹੀਂ ਮਿਲਦੀ, ਆਪਣਾ ਸਿਬਲ ਖਰਾਬ ਹੋ ਜਾਂਦਾ ਹੈ, ਕੋਈ ਰਿਟਰਨ ਭਰਨੀ ਹੈ, ਕੁਛ ਹੋਰ ਕੁਛ ਕਰਨਾ, ਸਾਰੀਆਂ ਚੀਜ਼ਾਂ ਆਧਾਰ ਕਾਰਡ ਨਾਲ ਲਿੰਕ ਹੈ। ਤੇ ਚਲੋ ਕੋਈ ਵਿਆਜ ਵੱਧ ਘੱਟ ਲੱਗ ਗਿਆ, ਬੈਠ ਕੇ ਸਮਝੌਤੇ ਹੋ ਜਾਂਦੇ ਹੁੰਦੇ ਆ। ਬੈਂਕਾਂ ਵੀ OTS 'ਚ ਭਰਾ ਲੈਂਦੀਆਂ ਨੇ ਪੈਸੇ, ਐਡੀ ਗੱਲ ਨਹੀਂ ਹੁੰਦੀ ਕੋਈ। ਪਰ ਇਹ ਨਾ ਹੋਵੇ ਵੀ ਆਪਾਂ ਆਪਦਾ ਜਿਹੜਾ ਸਿਬਲ ਹੀ ਖਰਾਬ ਕਰ ਲਈਏ ਤੇ ਬਾਅਦ ਵਿੱਚ ਆਪਾਂ ਨੂੰ ਫਿਰ ਚੀਜ਼ ਆ ਜਿਹੜੀ ਉਹ ਮਿਲਦੀ ਨਹੀਂ। ਮਤਲਬ ਪੈਸੇ ਮੁਕਰਾਉਣੇ ਕਿਸੇ ਕੰਪਨੀਆਂ ਦੇ। ਚਲੋ ਆਪਾਂ ਸਰਕਾਰ ਦੇ ਪੈਸੇ ਮੁੱਕਰ ਜਾਂਦੇ ਆ, 20 ਬੰਦੇ ਇਕੱਠੇ ਹੋ ਕੇ, ਉਹ ਸਰਕਾਰ ਮੰਨ ਲਓ ਕਾਟੀ ਮਾਰ ਦੂ, ਬੈਂਕ ਕਾਟੀ ਮਾਰ ਦੂ, ਉਦਯੋਗ ਕੇਂਦਰ ਹੈ, ਕੁਛ ਹੋਰ ਹੈ, ਕੋਈ ਸੁਸਾਇਟੀ ਹੈ ਗੌਰਮੈਂਟ ਦੀ। ਬਾਅਦ ਚ 31 ਮਾਰਚ ਤੱਕ ਜਦੋਂ ਆਡਿਟ ਕਰਾਉਂਦੇ ਆ, ਸਾਰਾ ਟੈਕਸਾਂ ਦਾ ਪੈਸਾ ਫਿਰ ਆਪਣੇ ਤੇ ਫੇਰ ਬੋਝ ਪੈ ਜਾਂਦਾ। ਫਿਰ ਜਿਹਨੇ ਨਹੀਂ ਲਿਆ ਉਹ ਵਿਚਾਰਾ ਕਿਉਂ ਚੱਕੀ ਪੀਸੇ? ਇਸ ਕਰਕੇ ਜਿਹੜਾ ਹੈਗੇ ਇਹ ਦੋ ਵਿਅਕਤੀ ਹੈ, ਕੁਲਦੀਪ ਸਿੰਘ ਜੀ ਸਰਦੂਲਗੜ੍ਹ ਤੋਂ ਤੇ ਭਗਵੰਤ ਸਿੰਘ ਜੀ ਸਮਾਉ। ਇਹ ਕਹਿੰਦੇ ਵੀ ਸਾਡੇ ਤੋਂ ਬਿਨਾਂ ਜੇ ਅਸੀਂ ਦੋਵੇਂ ਨਾ ਹੋਈਏ ਤਾਂ ਸਾਡਾ ਐਸਸੀ ਭਾਈਚਾਰੇ ਨਾਲ ਪਤਾ ਨਹੀਂ ਕੀ ਕੁਝ ਹੋ ਸਕਦਾ। ਜਦੋਂ ਤੁਸੀਂ ਪੈਦਾ ਨਹੀਂ ਹੋਏ ਸੀ ਉਦੋਂ ਵੀ ਲੋਕ ਜਿਉਂਦੇ ਸੀ, ਜਦੋਂ ਭਾਈ ਆਪਾਂ ਇਸ ਦੁਨੀਆ ਤੋਂ ਜਾਵਾਂਗੇ ਫਿਰ ਵੀ ਲੋਕ ਜਿਉਣਗੇ। ਹੁਣ ਮੇਰੇ ਖਿਲਾਫ ਭੰਡੀ ਪ੍ਰਚਾਰ ਕਰਕੇ ਭਾਈਚਾਰਾ ਇਕੱਠਾ ਹੋਵੋ, ਆਪਾਂ ਪਰਚਾ ਦਰਜ ਕਰਾਉਣੇ ਆ, ਆਪਾਂ ਆਹ ਕਰਾਉਣੇ ਆ, ਤਾਂ ਜਦੋਂ ਮੈਂ ਕੋਈ ਸ਼ਬਦ ਹੀ ਨਹੀਂ ਬੋਲਿਆ ਇਹ ਜੀ, ਮੇਰੇ ਤੇ ਕਾਹਦਾ ਪਰਚਾ? ਮੈਂ ਇਸ ਕਰਕੇ ਇਹ ਬੇਨਤੀ ਕਰਨਾ ਚਾਹੁੰਦਾ ਇਸ ਮਾਧਿਅਮ ਰਾਹੀਂ ਕਿ ਜੋ ਬੰਦਾ ਮਿਹਨਤ ਕਰਦਾ, ਐਸਸੀ ਹੈ, BC ਹੈ, ਜਨਰਲ ਹੈ, ਹੁਣ ਕੋਈ ਕਿਸਾਨ ਆ ਉਹਦੇ ਖੇਤ ਜਾਂਦਾ, ਉਹ ਵੀ ਵਿਚਾਰਾ ਆਪਦੀ ਇੱਕ ਮਿਹਨਤ ਕਰਦਾ, ਤਾਂ ਸ਼ਾਮ ਨੂੰ ਆ ਕੇ ਉਹ ਥੱਕ ਹਾਰ ਕੇ ਉਹਦੇ ਨਾਲ ਮਜ਼ਦੂਰ ਹੁੰਦਾ, ਆਪਦੇ ਘਰੇ ਰੋਟੀ ਪਾਣੀ ਖਾ ਕੇ ਮਸਾਂ ਉਹਨਾਂ ਨੂੰ ਇੱਕ ਪੰਜਾਬੀ ਦੀ ਕਹਾਵਤ ਆ, ਮੰਜਾ ਮਿਲਦਾ ਵੀ ਯਾਰ ਥੱਕ ਗਏ। ਤੇ ਜਿਹੜਾ 500 700 ਤੇ ਦਿਹਾੜੀ ਤੇ ਵਿਚਾਰਾ ਜਾਂਦਾ, ਉਹਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ। ਇਹਨਾਂ ਨੂੰ ਮੈਂ ਮੇਰੇ ਵੀਰਾਂ ਨੂੰ ਪੁੱਛਣਾ ਚਾਹੁੰਦਾ ਦੋਵਾਂ ਨੂੰ ਵੀ ਤੁਹਾਡੇ ਕੋਲੇ ਕਮਾਈ ਦਾ ਕੀ ਸਾਧਨ ਹੈ, ਕੀ ਜਰੀਆ ਹੈ? ਆਪਾਂ ਵਿਹਲੇ ਰਹਿਣੇ ਆ, ਚਿੱਟੇ ਕੱਪੜੇ ਪਾਏ ਵੇ ਆ, ਕੰਮ ਕਰਨਾ ਨਹੀਂ, ਕੋਲੇ ਗੱਡੀਆਂ ਹੈ, ਤੇਲ ਵੀ ਮੱਚਦਾ 100 ਰੁਪਏ ਲੀਟਰ, ਗਨਮੈਨ ਹੈ, ਹੋਰ ਬੜੇ ਖਰਚੇ ਹੈ, ਪਰ ਆਪਣੇ ਕੋਲੇ ਕਮਾਈ ਕੀ ਹੈ, ਆਪਣੀ ਸਮਾਜ ਨੂੰ ਦੇਣ ਕੀ ਹੈ, ਵੀ ਆਪਾਂ ਨੇ ਕਿੰਨਾ ਕੁ ਦਾ ਫਾਇਦਾ ਕਰਤਾ। ਗਨਮੈਨਾਂ ਦੀ ਕੀ ਗੱਲ ਹੈ, ਕੱਲ੍ਹ ਨੂੰ ADGP security ਤੋਂ ਮੈਂ ਲੈ ਲੈਂਦਾ, ਮੇਰੇ ਜਿੰਨੇ ਤਾਂ ਕੋਈ ਪੰਗੇ ਨਹੀਂ ਲੈਂਦਾ। ਹਿਊਮਨ ਰਾਈਟ 'ਚ ਮੈਂ ਕੰਮ ਕਰਦਾ, ਤੜਕੇ ਲੈ ਲੈਂਦਾ, ਮਿਲ ਜਾਣਗੇ, ਹਾਈ ਕੋਰਟ 'ਚ ਰਿਟ ਪਾ ਕੇ ਮਿਲ ਜਾਣਗੇ, ਪਰ ਮੈਨੇ ਕਰਾਉਣਾ ਕੀ ਹੈ? 70 ਰੁਪਏ ਕਿਲੋ ਦੁੱਧ ਹੈ, 50 ਰੁਪਏ ਕਿਲੋ ਖੰਡ ਹੈ, 500 ਰੁਪਏ ਕਿਲੋ ਚਾਹ ਹੈ ਸੁੱਕੀ, 1200 ਦਾ ਸਿਲੰਡਰ ਭਰਦੇ ਆ, ਮੈਂ ਕੀ ਕਰਾਉਣਾ? ਨਫਰੀ ਆਪਣੇ ਪਹਿਲਾਂ ਹੀ ਘੱਟ ਹੈ, ਉਹੀ ਬੰਦੇ ਥਾਣਿਆਂ 'ਚ ਕੰਮ ਕਰਨ, ਆਪਾਂ ਨੂੰ ਕੀ ਖਤਰਾ ਹੈ? ਜਿਹਨੇ ਮਾਰਨਾ ਹੈ, ਕੁੱਟਣਾ ਹੈ, ਉਹ ਭਾਵੇਂ ਆਪਣੇ ਕੋਲ 100 ਬੰਦਾ ਹੋਵੇ, ਫਿਰ ਵੀ ਜਿਹਨੇ ਕੁਝ ਕਰਨਾ ਕਰਦਾ। ਲੇਕਿਨ ਗਨਮੈਨ ਲੈਣ ਨਾਲ ਬੰਦੇ ਦੇ ਵਿੱਚ ਹਉਮੈ ਪੈਦਾ ਹੋ ਜਾਂਦੀ ਹੈ। ਹੁਣ ਕੁਲਦੀਪ ਕੋਲੇ ਦੱਸਦੇ ਵੀ ਤਿੰਨ ਗਨਮੈਨ ਹੈ, ਜੇ ਇੱਕ ਪੁਲਿਸ ਮੁਲਾਜ਼ਮ 70,000 ਰੁਪਏ ਤਨਖਾਹ ਲੈਂਦਾ ਤਾਂ 7 ਤੀਆ 21, 2,10,000 ਰੁਪਈਆ ਜਿਹੜਾ ਹੈਗਾ ਉਹਨਾਂ ਦੀ ਤਨਖਾਹ ਬਣਦੀ ਹੈ, ਗਵਰਨਮੈਂਟ ਤੋਂ ਲੈਂਦੇ ਨੇ। ਤੇ ਕੁਲਦੀਪ ਸਿੰਘ ਦੀ ਕੀ ਦੇਣ ਆ ਸਰਕਾਰ ਨੂੰ? ਪਾਰਟੀ ਦੇ ਵਿੱਚ ਕੰਮ ਕਰਦੇ ਨੇ। ਕਾਂਸੀ ਰਾਮ ਜੀ ਨੇ ਬਹੁਤ ਮਿਹਨਤ ਕਰਕੇ ਇਸ ਪਾਰਟੀ ਨੂੰ ਪ੍ਰਫੁੱਲਤ ਕੀਤਾ ਸੀ, ਉਹਨੇ ਇੱਕ ਵੀ ਗਨਮੈਨ ਨਹੀਂ ਰੱਖਿਆ ਸੀ। ਉਹ ਕਹਿੰਦਾ ਸਾਦਗੀ ਦੇ ਵਿੱਚ ਜਿਹੜਾ ਜੀਵਨ ਆ ਉਹ ਬਤੀਤ ਕਰੋ। ਬਾਬਾ ਸਾਹਿਬ ਹੈ ਅੰਬੇਦਕਰ ਜੀ, ਉਹਨਾਂ ਦਾ ਬੜਾ ਉੱਚਾ ਕਿਰਦਾਰ ਹੈ, ਉੱਚਾ ਸੁੱਚਾ ਜੀਵਨ ਹੈ, ਉਹਨਾਂ ਨੇ ਵੀ ਬੜੀ ਸਾਦਗੀ ਦੀ ਗੱਲ ਕੀਤੀ ਹੈ। ਤੇ ਫਿਰ ਆਪਾਂ ਆਪਣੇ ਕੋਲ ਸੋਰਸ ਕੀ ਨਾ, ਤੇ ਆਪਾਂ ਗਨਮੈਨਾਂ ਦੀ ਆੜ ਦੇ ਵਿੱਚ ਫਿਰ ਆਪਾਂ ਲਾਈਵ ਹੁੰਨੇ ਆ, ਉਹਨੂੰ ਕਹਿੰਦੇ ਆ ਤੂੰ ਜੇ ਮਾਫੀ ਨਾ ਮੰਗੀ ਤਾਂ ਅਸੀਂ ਐਂ ਕਰਾਂਗੇ, ਇੱਥੇ ਅਸੀਂ ਗੁਰਦੁਆਰਾ ਬਣਾਵਾਂਗੇ, ਆਹ ਨਹਿਰ ਨੂੰ ਐਂ ਕੱਢੋ, ਇਹਨੂੰ ਐਂ ਕੱਢੋ, ਉਹਨੂੰ ਐਂ ਕੱਢੋ। ਇੱਕ ਡਿਕਟੇਟਰਸ਼ਿਪ ਚਲਾਉਣੀ, ਇੱਕ ਡਾਇਰੈਕਸ਼ਨ ਦੇਣੀ, ਇਹ ਕਿਹੜੀ ਕਿਤਾਬ ਦੇ ਵਿੱਚ ਲਿਖਿਆ? ਸਰਕਾਰ ਕੋਲੇ ਅਫਸਰ ਨਾ ਪੜ੍ਹੇ ਲਿਖੇ IAS, IPS, IRS, IFS ਔਰ PCS, ਫਿਰ ਇੰਜੀਨੀਅਰ ਨਾ, ਉਹਨਾਂ ਨੂੰ ਪਤਾ ਨਹੀਂ ਵੀ ਨਹਿਰਾਂ ਕਿਵੇਂ ਕੱਢਣੀਆਂ ਜਾਂ ਸੂਏ ਕਿੱਧਰ ਦੀ ਕੱਢਣੇ ਆ, ਪੁਲ ਕਿੱਧਰ ਦੀ ਬਣਾਉਣੇ ਆ। ਹਰੇਕ ਕੰਮ ਵਿੱਚ ਦਖਲਅੰਦਾਜ਼ੀ ਕਰਨੀ, ਸਰਕਾਰ ਦੇ ਕੰਮਾਂ ਦੇ ਵਿੱਚ ਵਿਘਨ ਪਾਉਣਾ, ਮਤਲਬ ਇਹ ਇੱਕ ਸਾਡਾ ਮੁੱਢਲਾ ਇੱਕ ਧੰਦਾ ਬਣਿਆ ਹੋਇਆ। ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਜੋ ਤੱਥ ਬੋਲੇ ਹੈ ਉਹ YouTube ਤੇ ਪਏ ਹੈ, ਇੱਕ ਨਹੀਂ ਪੰਜ ਚੈਨਲਾਂ ਤੇ ਪਏ ਹੈ। ਕੱਲੀ ਕੱਲੀ ਗੱਲ ਨੂੰ ਵਾਚ ਕਰਕੇ ਜੋ ਜੁਰਮ ਬਣਦਾ, ਆਪਾਂ ਉਹਦਾ ਭਾਗੀਦਾਰ ਬਣਦੇ ਹਾਂ, ਆਪਾਂ ਸਹਿਣ ਵਾਸਤੇ ਤਿਆਰ ਹੈ। ਪਰ ਜਦੋਂ ਆਪਾਂ ਕੋਈ ਸ਼ਬਦ ਇਹੋ ਜਿਹਾ ਬੋਲੇ ਹੀ ਨਹੀਂ, ਪਹਿਲਾਂ ਘੋਖੋ, ਪਰਖੋ, ਪੜਤਾਲ ਕਰੋ ਵੀ ਕੀ ਮੁੱਦਾ ਹੈ, ਕੀ ਰੌਲਾ ਚੱਲ ਰਿਹਾ ਹੈ। ਤਾਂ ਬਿਨਾਂ ਮਤਲਬ ਤੋਂ ਲਾਈਵ ਹੋ ਕੇ ਕਿਸੇ ਨੂੰ ਕਹਿਣਾ ਵੀ ਨਾਨੀ ਚੇਤੇ ਕਰਾ ਦਿਆਂਗੇ ਮੱਖਣ ਸਿੰਘ, 5 ਤਰੀਕ ਤੱਕ ਨਹੀਂ ਮਾਫੀ ਮੰਗੋ। ਕਿਉਂ ਮੰਗੇ ਮੱਖਣ ਮਾਫੀ ਭਾਈ ਤੁਹਾਡੇ ਤੋਂ? ਤੁਸੀਂ ਦੋਨਾਂ ਨੇ ਠੇਕਾ ਲਿਆ ਸਮਾਜ ਦਾ, ਜਾਂ ਤੁਹਾਡੇ ਬਿਨਾਂ ਸਮਾਜ ਅੱਗੇ ਨਹੀਂ ਹੁੰਦਾ? ਸਾਡੇ ਜਿਹੜੇ ਮਜ਼ਦੂਰ ਹੈ ਜਾਂ ਸਾਡੇ ਜਨਰਲ ਬੰਦੇ ਆ, ਭੋਲੇ ਭਾਲੇ ਆ ਵਿਚਾਰੇ, ਉਹ ਇਹਨਾਂ ਦੀਆਂ ਗੱਲਾਂ ਦੇ ਵਿੱਚ ਮਗਰ ਲੱਗ ਜਾਂਦੇ ਆ। ਸਕੀਮਾਂ ਜਿਹੜੀਆਂ ਸਰਕਾਰ ਦੀਆਂ ਪ੍ਰਪੋਜ਼ਲ ਹੈ, ਉਹ ਸਾਰਿਆਂ ਵਾਸਤੇ ਲਾਗੂ ਹੁੰਦੀਆਂ। ਸੋ ਵੀਰੋ, ਤੁਹਾਡੀ ਖੂਨ ਪਸੀਨੇ ਦੀ ਕਮਾਈ ਹੈ, ਮਿਹਨਤ ਦਾ ਪੈਸਾ ਹੈ, ਉਹ ਐਵੇਂ ਨਾ ਤੁਸੀਂ ਦਿਆ ਕਰੋ, ਡਰਿਆ ਨਾ ਕਰੋ। ਕੋਈ ਬੰਦਾ ਤੁਹਾਨੂੰ ਕੋਈ ਕੁਝ ਨਹੀਂ ਕਰ ਸਕਦਾ। ਹਰ ਬੰਦੇ ਨੂੰ, ਹਰ ਨਾਗਰਿਕ ਨੂੰ ਇੱਥੇ ਰਹਿਣ ਦਾ ਅਧਿਕਾਰ ਹੈ, ਬੋਲਣ ਦਾ ਅਧਿਕਾਰ ਹੈ, ਖਾਣ ਪੀਣ ਦਾ ਅਧਿਕਾਰ ਹੈ। ਕੋਈ ਗੱਲ ਨਹੀਂ, ਗਰੀਬੀ ਅਮੀਰੀ ਇਨਸਾਨ ਤੇ ਆਉਂਦੀ ਰਹਿੰਦੀ ਹੁੰਦੀ ਹੈ। ਜੇ ਕੋਈ ਰਾਹ ਦੱਸਦਾ ਕਿਸੇ ਨੂੰ, ਉਹਦੇ ਕਾਹਦੇ ਪੈਸੇ? ਤੇ ਦੂਸਰੀ ਗੱਲ ਹੈ ਜਿਹੜੀ ਮਾਨਯੋਗ ਹਾਈ ਕੋਰਟ ਦੇ ਵਿੱਚੋਂ ਇਹਨਾਂ ਨੇ ਡਾਇਰੈਕਸ਼ਨ ਲੈ ਕੇ ਗਨਮੈਨ ਲਏ ਹੋਏ ਹੈ, ਉਹਦੀ ਹਰ ਸਾਲ ਫੀਡਬੈਕ ਜਾਂਦੀ ਹੈ ਵੀ ਇਹ ਬੰਦੇ ਦਾ ਕਾਰੋਬਾਰ ਕੀ ਹੈ, ਕੀ ਕੰਮ ਕਰਦੇ ਹੈ। ਤਾਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜਦੋਂ ਕੋਈ ਸਰਕਾਰ ਨੂੰ ਇਹਨਾਂ ਚੀਜ਼ਾਂ ਦੀ ਕੋਈ ਆਮਦਨ ਨਹੀਂ, ਆਪਦੇ ਪੈਸੇ ਭਰ ਕੇ ਆਪਦੀ ਜੇਬ ਦੇ ਵਿੱਚੋਂ ਗਨਮੈਨ ਚਾਹੇ 1000 ਲੈ ਲਓ, ਇਹ ਸਰਕਾਰ ਤੇ ਕਿਉਂ ਬੋਝ ਬਣਾਇਆ? ਮੈਂ ਗ੍ਰਹਿ ਮੰਤਰਾਲੇ ਨੂੰ ਬੇਨਤੀ ਕਰਦਾ, ਚਲੋ ਹਾਈ ਕੋਰਟ 'ਚ ਅਸੀਂ ਪਟੀਸ਼ਨ ਦਾਇਰ ਕਰਾਂਗੇ, ਜਿਹੜੇ ਕੁਲਦੀਪ ਸਿੰਘ ਕੋਲੇ ਗਨਮੈਨ ਹੈ ਭਾਈ, ਉਹਨਾਂ ਦੀ ਆੜ 'ਚ ਇਹ ਹਰੇਕ ਬੰਦੇ ਨੂੰ ਧਮਕੀਆਂ ਦਿੰਦਾ, ਡਰਾਉਂਦਾ, ਇੰਨੇ ਚਿਰ ਚਾਹ ਕਰ ਲਓ, ਨਹੀਂ ਅਸੀਂ ਐਂ ਕਰਾਂਗੇ, ਇੰਨੇ ਚਿਰ ਚਾਹ ਕਰ ਲਓ, ਨਹੀਂ ਅਸੀਂ ਐਂ ਕਰਾਂਗੇ। ਗਦਾਫੀ ਵਾਂਗੂ ਇੱਕ ਮਤਲਬ ਡਿਕਟੇਟਰਸ਼ਿਪ ਚਲਾਉਣੀ। ਹੁਣ ਪੰਜ ਬੰਦੇ ਧਰਨੇ ਤੇ ਬੈਠੇ ਆ, 15 ਸਾਡੇ ਮੁਲਾਜ਼ਮ ਉੱਥੇ ਖੜੇ ਆ ਧੁੱਪੇ, ਉਹਨਾਂ ਦਾ ਕੀ ਕਸੂਰ ਹੈ? ਬਿਨਾਂ ਮਤਲਬ ਦੇ ਧਰਨੇ ਲਾਉਣੇ, ਕੰਮ 'ਚ ਵਿਘਨ ਪਾਉਣਾ। ਇੱਥੇ ਸਰਦਾਰ ਹਰਦਿਆਲ ਸਿੰਘ ਜੀ ਮਾਨ, ਜਿਹੜੇ ਸਾਡੇ ਐਸਐਸਪੀ ਸਾਹਿਬਾਨ ਰਹਿ ਕੇ ਗਏ ਆ, ਉਦੋਂ ਵੀ ਇਹ ਸਮਾਉ ਵਰਗੇ ਜ਼ਮੀਨਾਂ ਤੇ ਕਬਜ਼ੇ ਕਰਦੇ ਸੀ। ਫਿਰ ਉਹਨੇ ਪਰਚੇ ਦਰਜ ਕਰਕੇ ਸਾਲ-ਸਾਲ ਭਰ ਅੰਦਰ ਰੱਖੇ ਨਾ। ਕੋਈ ਇੱਕ ਵੀ ਚੱਜ ਦਾ ਕੰਮ ਕੀਤਾ ਹੋਵੇ ਗਿਣਿਆ ਦਿਓ।
ਤੜਕੇ ਉੱਠ ਕੇ ਲਾਈਵ ਹੋਣਾ, ਪੁੱਠੇ ਸਿੱਧੀਆਂ ਗੱਲਾਂ ਕਰਨੀਆਂ, ਤੁਸੀਂ ਇਹਨੂੰ ਆਹ ਕਿਹਾ, ਉਹਨੂੰ ਆਹ ਕਿਹਾ, ਇਹਨੂੰ ਐਂ ਕਿਹਾ, ਆਹ ਐਂ ਕਰਾਂਗੇ, ਉਹਨੂੰ ਐਂ ਕਰਾਂਗੇ। ਦੱਸੋ ਭਾਈ, ਇਹ ਦੋਨੇ ਬੰਦਿਆਂ ਦੀ ਮੈਂਟੈਲਿਟੀ ਇਹ ਹੈ ਵੀ ਸਾਡੇ ਬਿਨਾਂ ਕਾਨੀ ਇਹ ਸਮਾਜ ਐਸਸੀ ਜਾਂ ਬੀਸੀ ਚੱਲ ਹੀ ਨਹੀਂ ਸਕਦਾ ਤੇ ਜਰਨਲ ਪਤਾ ਨਹੀਂ ਕੀ ਖਾ ਜਾਣਗੇ। ਪਰ ਇਨਸਾਨੀਅਤ ਉਹ ਹੁੰਦੀ ਹੈ ਜਿਹੜਾ ਬੰਦਾ ਆਰਥਿਕ ਤੌਰ ਤੇ ਮਦਦ ਕਰੇ। ਹੁਣ ਇੱਕ ਡਾਕਟਰ ਕੋਲੇ ਬੰਦਾ ਮੈਡੀਸਨ ਲੈਣ ਜਾਂਦਾ, ਉਹ ਡਾਕਟਰ ਇਹ ਨਹੀਂ ਪੁੱਛਦਾ ਵੀ ਤੂੰ ਐਸਸੀ ਹੈ, ਬੀਸੀ ਹੈ, ਜਰਨਲ ਹੈ, ਕੌਣ ਹੈ। ਉਹ ਨਾਂ ਲਿਖਦਾ ਹੈ, ਉਮਰ ਲਿਖਦਾ ਹੈ, ਬੀਪੀ ਚੈੱਕ ਕਰਦਾ ਹੈ, ਠੀਕ ਹੈ। ਤਾਂ ਫਿਰ ਉੱਥੇ ਹੋ ਸਕਦਾ ਕੋਈ ਜ਼ਿਮੀਂਦਾਰ ਆ, ਉਹਦੇ ਕੋਲੇ ਜ਼ਮੀਨ ਨਾ ਹੋਵੇ, ਜੋ ਉਹਨੇ ਵੀ ਕਹਿਤਾ ਵੀ ਡਾਕਟਰ ਸਾਹਿਬ ਮੈਂ ਤਾਂ ਜੀ ਲੇਬਰ ਕਰਦਾ ਆਪਦੀ, ਤਾਂ ਉਹਦੇ 'ਚ ਜੇ ਦਿਆਨਤਦਾਰੀ ਹੈ ਤਾਂ 2 ਰੁਪਏ ਉਹਨੂੰ ਛੱਡ ਸਕਦਾ ਵੀ ਚੱਲ ਯਾਰ ਕੋਈ ਗੱਲ ਨਹੀਂ, ਇਹਦੇ ਕੋਲੇ ਕਮਾਈ ਦਾ ਸਾਧਨ ਹੈ ਨਹੀਂ। ਇਸ ਕਰਕੇ ਜਿਹੜਾ ਹੈਗਾ ਇਹ ਜ਼ਹਿਰ ਉਗਲਣੀਆਂ ਛੱਡ ਦਿਓ, ਲੋਕਾਂ ਨੂੰ ਡਰਾਉਣਾ ਛੱਡ ਦਿਓ। ਜਾਂ ਅਸੀਂ ਅਲਟੀਮੇਟਮ ਦਿੱਤਾ ਜਾਂ ਇੰਨੇ ਚਿਰ 'ਚ ਜੇ ਆਹ ਨਾ ਕਰਿਆ ਤਾਂ, ਪਰ ਉਹ ਧਰਨੇ ਤਾਂ ਅਸੀਂ ਵੀ ਲਾਉਣ ਜਾਣਦੇ ਆਂ। 20,000 ਬੰਦਾ ਇੱਕ ਕਾਲ 'ਚ ਮੈਂ ਇਕੱਠਾ ਕਰ ਦੂੰਗਾ, ਕਿਉਂਕਿ ਸਾਡੀ ਵਰਲਡ ਹਿਊਮਨ ਰਾਈਟਸ ਕੌਂਸਲ ਜਿਹੜੀ ਸੰਸਥਾ ਹੈ, ਉਹਦਾ ਪੰਜਾਬ ਦੇ ਵਿੱਚ 12-13 ਹਜ਼ਾਰ ਤਾਂ ਸਾਡਾ ਮੈਂਬਰ ਹੀ ਹੈ। ਪਰ ਅਸੀਂ ਕਿਸੇ ਨੂੰ ਤਕਲੀਫ ਦੇ ਕੇ ਰਾਜੀ ਨਹੀਂ। ਕਿਉਂ? ਕਿਉਂਕਿ 100 ਰੁਪਏ ਲੀਟਰ ਦਾ ਤੇਲ ਹੈ, ਕੰਮ ਬੰਦੇ ਦਾ ਛੁੱਟਦਾ। ਜੋ ਮੀਟਿੰਗਾਂ ਕਰਦੇ ਆ ਆਪਾਂ ਆਪਦਾ, ਉਹ ਐਜ ਪਰ ਲਾ ਲਿਖਤੀ ਪੜ੍ਹਤੀ ਹੈ। ਆਪਾਂ ਕੋਈ ਕਪਤਾਨ ਦੇ ਪੇਸ਼ ਹੁੰਨੇ ਆ, ਉਹਨਾਂ ਨੂੰ ਆਪਾਂ ਦਰਖਾਸਤ ਦਿੰਦੇ ਆ ਵੀ ਸਰ ਮੇਰੇ ਨਾਲ ਆਹ ਗੱਲ ਹੋ ਗਈ, ਉਹ ਵੀ ਮਾਰਕ ਕਰ ਦਿੰਦੇ ਆ ਪੀਸੀ ਨੂੰ ਬੁਲਾ ਕੇ ਵੀ ਆਹ ਭਾਈ ਡੀਐਸਪੀ ਸਾਹਿਬ ਨੂੰ ਜਾਂ ਐਸਐਚਓ ਸਾਹਿਬ ਨੂੰ ਮਾਰਕ ਕਰਤੀ, ਇਹਦੀ ਰਿਪੋਰਟ ਆਊਗੀ, ਆਪਾਂ ਵੇਖਦੇ ਹਾਂ ਕੀ ਹੈ। ਤਲਖੀ 'ਚ ਤਾਂ ਉਹ ਵੀ ਨਹੀਂ ਨਾ ਆਉਂਦੇ, ਤੇ ਆਪਾਂ ਤੁਸੀਂ ਤਲਖੀ 'ਚ ਗੱਲ ਕਰਕੇ ਕਹਿੰਦੇ ਹੋ ਵੀ ਮਾਫੀ ਮੰਗੋ। ਮਤਲਬ ਡਿਕਟੇਟਰਸ਼ਿਪ ਹੈ, ਕਿੰਨਾ ਕੁ ਚਿਰ ਚੱਲੂਗੀ? ਹੁਣ ਕਿੰਨੇ ਲੋਕਾਂ ਦੇ ਫੋਨ ਆਏ ਆ ਵੀ ਇਹ ਪਰਚੇ ਦਰਜ ਕਰਾ ਦਿੰਦੇ ਆ ਜੀ, ਤੇ ਬਾਅਦ 'ਚ ਫਿਰ ਸਮਝੌਤੇ ਹੁੰਦੇ ਆ, ਕੋਈ 12 ਲੱਖ 'ਚ, ਕੋਈ 15 ਲੱਖ 'ਚ, ਕੋਈ 8 ਲੱਖ 'ਚ, ਕੋਈ 10 ਲੱਖ 'ਚ। ਰੋੜੀ ਦਾ ਕੇਸ ਆਇਆ, ਰੇਪ ਕੇਸ ਹੈ, ਹੋਰ ਸਰਦੂਲਗੜ੍ਹ ਦੇ ਕਾਫੀ ਕੇਸ ਹੈ। ਮਤਲਬ ਹੁਣ ਜਿਵੇਂ ਮੈਨੂੰ ਡਰਾਉਣਾ ਸ਼ੁਰੂ ਕਰਤਾ ਸੀ ਵੀ ਆਹ ਕਰਾਂਗੇ, ਉਹ ਸਾਡਾ ਓਨਾ ਰੌਲਾ ਨਹੀਂ ਜਿੰਨਾ ਤੁਸੀਂ ਅਗਲੇ ਨੂੰ ਬਦਨਾਮ ਕਰਤਾ। ਕਿਸੇ ਨੂੰ ਕੀ ਪਤਾ ਵੀ ਉਹ ਕਿਸ ਭਾਈਚਾਰੇ ਦੇ ਵਿੱਚੋਂ ਹੈ ਜਾਂ ਕਿਸ ਕਾਸਟ ਦੇ ਵਿੱਚੋਂ ਹੈ, ਜਾਂ ਮੈਂ ਕਿਸ ਕਾਸਟ ਦੇ ਵਿੱਚੋਂ ਹੈ। ਹੋ ਸਕਦਾ ਮੈਂ ਉਹ ਤੋਂ ਥੱਲੇ ਹੋਵਾਂ। ਉਹਨਾਂ ਸਾਡਾ ਆਪਦਾ ਰੌਲਾ ਨਹੀਂ ਹੈਗਾ ਜਿੰਨਾ ਤੁਸੀਂ ਬਦਨਾਮ ਕਰਦੇ ਹੋ ਲੋਕਾਂ ਨੂੰ। ਲਿਖਤੀ ਪੜਤੀ ਹੈ, ਮੈਰਿਟ ਦੇ ਆਧਾਰ ਤੇ ਜਿਹੜਾ ਕੰਮ ਹੋਣਾ, ਇੱਕ ਨਹੀਂ ਕਰੂ ਦੂਜਾ ਕਰ ਦੂ, ਦੂਜਾ ਨਹੀਂ ਕਰੂ ਤੀਜਾ ਕਰ ਦੂ, ਉਹਦੀ ਵੀ ਸਲੈਬ ਬਣਾਈ ਹੁੰਦੀ ਹੈ। ਕਾਂਸਟੇਬਲ ਹੈ, ਹੈੱਡ ਕਾਂਸਟੇਬਲ ਜੀ ਹੈ, ASI ਹੈ, ਸਬ ਇੰਸਪੈਕਟਰ ਹੈ, ਇੰਸਪੈਕਟਰ ਹੈ, DSP ਹੈ, SP ਹੈ, SSP ਸਾਹਿਬ ਹੈ, DIG ਹੈ, IG ਹੈ, ADGP ਹੈ, DGP ਹੈ, ਗਵਰਨਰ ਹੈ, ਮੁੱਖ ਮੰਤਰੀ ਹੈ, ਚੀਫ ਸੈਕਟਰੀ ਹੈ, ਹੋਮ ਸੈਕਟਰੀ ਹੈ, ਅੱਗੇ ਕਮਿਸ਼ਨ ਹੈਗੇ ਨੇ, ਨੈਸ਼ਨਲ ਕਮਿਸ਼ਨ ਹੈਗੇ ਨੇ, ਲੈਣ ਦੇਣ ਕਰਦੇ ਵਿਜੀਲੈਂਸ ਬਿਊਰੋ ਹੈਗੀ ਹੈ। ਕੰਮ ਹੋ ਜਾਂਦੇ ਹੁੰਦੇ ਆ, ਪਰ ਕਦੇ ਤਲਖੀ ਨਾਲ ਨਹੀਂ ਹੁੰਦੇ ਹੁੰਦੇ। ਸੋ ਕੁਲਦੀਪ ਸਿਆਂ ਤੇ ਭਾਈ ਭਗਵੰਤ ਸਿੰਘ, ਇਹ ਲੋਕਾਂ ਨੂੰ ਡਰਾਉਣਾ ਧਮਕਾਉਣਾ ਛੱਡ ਦਿਓ। ਆਪਦਾ ਜੋ ਤੁਹਾਡਾ ਤੋਰੀ ਫੁਲਕਾ ਚੱਲਦਾ ਹੈ, ਚਲਾਈ ਚੱਲੋ। ਜੇ ਗਨਮੈਨ ਮਿਲੇ ਹੈ, ਸਮਾਜ ਸੁਧਾਰ ਦੇ ਕੰਮ ਕਰੋ। ਹਰੇਕ ਬੰਦੇ ਨਾਲ ਤੁਸੀਂ ਲੜਾਈ ਮੁੱਲ ਲੈਂਦੇ ਹੋ। ਸਰਦੂਲਗੜ੍ਹ 'ਚ ਜਾ ਕੇ ਪੁੱਛ ਲਓ, ਫਿਰ ਵੋਟਾਂ 'ਚ ਖੜੇ ਹੋ ਜਾਓ, ਬੱਤੀਆਂ ਤੋਂ 33 ਨਹੀਂ ਪੈਂਦੀਆਂ। ਭਗਵੰਤ ਸਿੰਘ ਦੀ ਤਾਂ ਕਿੰਨੇ ਵਾਰੀ ਜ਼ਮਾਨਤ ਜ਼ਬਤ ਹੋਈ ਹੈ। ਲੋਕਾਂ ਵਿੱਚ ਉਹਨੇ ਹਰਮਨ ਪਿਆਰੇ ਬਣੋ। ਮਾਇਆਵਤੀ ਜੀ ਨੇ ਸਰਕਾਰ ਬਣਾਈ ਸੀ ਯੂਪੀ ਦੇ ਵਿੱਚ, ਤੇ ਉਹਨੇ ਕਰੀਮਪੁਰੀ ਨੂੰ ਰਾਜ ਸਭਾ ਦਾ ਮੈਂਬਰ ਬਣਾਇਆ ਸੀ ਵੀ ਤੂੰ ਯਾਰ BSP ਵਾਸਤੇ ਕੰਮ ਕੀਤਾ। ਇਹ ਹੁੰਦੀ ਹੈ ਦਿਆਨਤਦਾਰੀ। ਕਾਂਸੀ ਰਾਮ ਨੇ ਕਿੰਨਾ ਵਧੀਆ ਕੰਮ ਕੀਤਾ ਸੀ, ਕੋਈ ਗਨਮੈਨ ਨਹੀਂ ਲਿਆ, ਜਾਂ ਹੋਰ ਲੀਡਰ ਨੇਗੇ। ਤੇ ਤੁਸੀਂ ਤੜਕੇ ਉੱਠ ਕੇ ਸਲੂਟ ਭਾਲਦੇ ਹੋ ਵੀ ਸਾਨੂੰ ਸਤਿ ਸ੍ਰੀ ਅਕਾਲ ਬੁਲਾਵੇ। ਇਸ ਕਰਕੇ ਇਹ ਜਿਹੜੀਆਂ ਗਿੱਦੜ ਧਮਕੀਆਂ ਬੰਦ ਕਰ ਦਿਓ, ਪ੍ਰਸ਼ਾਸਨ ਨੂੰ ਡਰਾਉਣਾ ਧਮਕਾਉਣਾ ਛੱਡ ਦਿਓ, ਦਬਾਅ ਬਣਾਉਣਾ ਛੱਡ ਦਿਓ ਵੀ ਨਹੀਂ ਅਸੀਂ ਐਂ ਕਰਾਂਗੇ, ਨਹੀਂ ਅਸੀਂ ਉਹ ਕਰਾਂਗੇ। ਇਹਦਾ ਮਤਲਬ ਵੀ ਇੱਥੇ ਕਾਇਦਾ ਕਾਨੂੰਨ ਤਾਂ ਕੋਈ ਚੀਜ਼ ਨਹੀਂ ਰਹੀ। ਬੰਦੇ ਪੜ੍ਹੇ ਐ, ਗ੍ਰੈਜੂਏਸ਼ਨ ਕੀਤੀਆਂ ਐ, ਲਾਅ ਕੀਤੇ ਐ, ਕਾਨੂੰਨ ਦੀਆਂ ਡਿਗਰੀਆਂ, ਕਾਨੂੰਨ ਅਗਲੇ ਨੇ ਪੜ੍ਹੇ ਐ। ਇਹਦਾ ਮਤਲਬ ਵੀ ਜੋ ਤੁਸੀਂ ਕੋਈ 7 ਪੜ੍ਹਿਆ, ਕੋਈ 8 ਪੜ੍ਹਿਆ, ਕੋਈ 10 ਪੜ੍ਹਿਆ, ਜੋ ਤੁਸੀਂ ਕਹੋਗੇ ਉਹੀ ਹੋਊਗਾ। ਇਹਦਾ ਮਤਲਬ ਇੱਥੇ ਫਿਰ ਕੋਰਟਾਂ ਦਾ ਕੋਈ ਕੰਮ ਹੀ ਨਹੀਂ। ਇਸ ਕਰਕੇ ਜਿਹੜਾ ਹੈਗਾ ਕਿ ਮੈਂ ਨਹੀਂ ਕਹਿੰਦਾ, ਕਮੈਂਟ ਪੜ੍ਹ ਲਓ, ਲੋਕ ਕਹਿੰਦੇ ਆ। ਮੈਂ ਇਸ ਮਾਧਿਅਮ ਨਾਲ ਵੀ ਬੇਨਤੀ ਕਰਦਾ ਵੀ ਜ਼ਰੂਰ ਮੇਰੇ ਵੀਰ, ਬਜ਼ੁਰਗ, ਬੱਚੇ ਜੋ ਵੀਡੀਓ ਵੇਖਦੇ ਆ, ਆਪਣੇ ਕਮੈਂਟ ਦਿਓ। ਜੋ ਮੈਂ ਕਹਿੰਦਾ ਮੈਂ ਬਹੁਤ ਸਾਫ਼ ਸੁਥਰਾ, ਉਹ ਤਾਂ ਮੇਰਾ ਇਲਾਕਾ ਦੱਸੂਗਾ ਮੈਂ ਕਿਹਦੇ ਨਾਲ ਠੱਗੀ ਮਾਰੀ ਹੈ, ਕੀ ਖਾਧਾ, ਕੀ ਪੀਤਾ। ਇਹ ਨਹੀਂ ਹੈ, ਪਰ ਉਹਦੇ ਵਿੱਚ ਆਉਂਦੇ ਆ।
ਹੁਣ ਜੇ ਅਸੀਂ ਇੱਕ ਯੂਨੀਅਨ, ਜੱਟ ਯੂਨੀਅਨ ਬਣਾ ਲਈਏ ਵੀ ਤੁਸੀਂ ਯਾਰ ਪੁੱਠਾ ਬੋਲਦੇ ਹੋ, ਇੱਕ ਕਾਲ ਤੇ ਅਸੀਂ 50,000 ਬੰਦਾ ਇਕੱਠਾ ਕਰ ਲਾਂਗੇ ਇੱਕ ਕਾਲ ਤੇ। ਇੰਨੀ ਕੁ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈਗੀ ਹੈ। ਇਹਦਾ ਮਤਲਬ ਜਿਹੜਾ ਜੱਟ ਹੈ ਜਰਨਲ ਚ ਆ, ਉਹਨੂੰ ਕੁਛ ਕਹੀ ਜਾਓ। ਫਿਲਮਾਂ ਬਣਾ ਲਈਆਂ, ਮੌਲਾ ਜੱਟ, ਕਮਲਾ ਜੱਟ, ਫਲਾਨਾ ਜੱਟ, ਜੱਟ ਤੇ ਜ਼ਮੀਨ, ਜੱਟ ਦਾ ਆਹ, ਜੱਟ ਦਾ ਉਹ। ਇਹਦਾ ਮਤਲਬ ਜੇ ਉਹ ਬੋਲਦਾ ਨਹੀਂ ਤਾਂ ਮਤਲਬ ਆਪਾਂ ਸਰੀ ਚੜ੍ਹੀ ਚੱਲੀਏ। ਜੇ ਤੁਹਾਡੇ ਬਾਰੇ ਕੋਈ ਮਾੜਾ ਮੋਟਾ ਕੁਝ ਕਹਿ ਦਿੰਦਾ, ਫਿਰ ਅਸੀਂ ਜੀ ਧਰਨਾ ਲਾਉਣੇ ਆ, ਅਸੀਂ ਜੀ ਆਹ ਕਰਦੇ ਆ। ਸੋ ਵੀਰੋ, ਇਸ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ, ਵੀਡੀਓ ਲੰਬੀ ਹੋ ਗਈ ਕਿ ਜਦੋਂ ਬੰਦਾ ਸੁਣਦਾ ਉਹਦਾ ਮਨ ਅੱਕ ਜਾਂਦਾ। ਇਹ ਕੁਲਦੀਪ ਸਿੰਘ ਜੀ, ਭਗਵੰਤ ਸਿੰਘ ਸਮਾਉ, ਇਹ ਲੋਕਾਂ ਨੂੰ ਆਪਸ ਦੇ ਵਿੱਚ ਲੜਾਉਂਦੇ ਐ। ਇਹਨਾਂ ਦਾ ਇੱਕ ਬਿਜ਼ਨਸ ਹੈ, ਇੱਕ ਧੰਦਾ ਹੈ। ਤੁਹਾਡਾ ਤੋਰੀ ਫੁਲਕਾ ਚੱਲੀ ਜਾਂਦਾ ਭਾਈ, ਚਲਾਈ ਚੱਲੋ। ਬਿਨਾਂ ਮਤਲਬ ਤੋਂ ਕਿਸੇ ਦੇ ਕੰਮ ਦੇ ਵਿੱਚ ਟੰਗ ਨਹੀਂ ਅੜਾਈ ਦੀ ਹੁੰਦੀ। ਪਹਿਲਾਂ ਗੱਲ ਨੂੰ ਪੂਰੀ ਨੂੰ ਸੋਚੋ, ਸੁਣੋ, ਸਮਝੋ, ਫਿਰ ਜਿਹੜਾ ਹੈਗਾ ਮਾਪ ਤੋਲ ਕੇ ਬੋਲੀਦਾ ਹੁੰਦਾ। ਇਹ ਨਹੀਂ ਹੈਗਾ ਵੀ ਸਪੀਕਰ ਟੰਗ ਕੇ ਜੋ ਮਰਜ਼ੀ, ਸੂਲੀਸਰ ਖੜ੍ਹੇ ਆਂ ਜੀ ਅਸੀਂ ਆਹ ਕਰ ਦਿਆਂਗੇ, ਕੋਈ ਕਹਿੰਦਾ ਮੈਂ ਉੱਥੇ ਖੜ੍ਹਾ ਜੀ, ਅਸੀਂ 5 ਤਰੀਕ ਨੂੰ ਆਹ ਕਰ ਦਿਆਂਗੇ। ਕਰੋ, ਤੁਹਾਡਾ ਰਾਈਟ ਹੈ, ਦਰਖਾਸਤ ਦੇ ਦੇਣੀ, ਸਾਹਿਬ ਦੇ ਪੇਸ਼ ਹੋਣਾ, ਸਰਕਾਰੀ ਦਫ਼ਤਰ ਹੈ, ਲੋਕਾਂ ਦੇ ਟੈਕਸਾਂ ਦੇ ਪੈਸੇ ਨਾਲ ਦਫ਼ਤਰ ਬਣਿਆ ਹੈ, ਅਫਸਰਾਂ ਨੂੰ ਮਿਲਣਾ ਕੋਈ ਗੁਨਾਹ ਨਹੀਂ, ਮਿਲੋ। ਪਰ ਜਿੰਨਾ ਤੁਸੀਂ ਦੋਵਾਂ ਨੇ ਪ੍ਰਸ਼ਾਸਨ ਨੂੰ ਪਰੇਸ਼ਾਨ ਕਰ ਰੱਖਿਆ, ਸ਼ਾਇਦ ਮਾਨਸਾ ਜ਼ਿਲ੍ਹੇ ਦੇ ਵਿੱਚ ਕਿਸੇ ਨੇ ਨਹੀਂ ਕੀਤਾ। ਸੋ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਜੋ ਸਾਡੇ ਵੀਰ ਭਾਈ ਹੈ, ਭੈਣ ਹੈ, ਬਜ਼ੁਰਗ ਹੈ, ਬੱਚੇ ਹੈ, ਉਹ ਤੁਹਾਡਾ ਰਾਈਟ ਬਣਦਾ, ਜੋ ਸਕੀਮਾਂ ਗੌਰਮੈਂਟ ਦੀਆਂ ਸਭ ਨੂੰ ਮਿਲਣਗੀਆਂ, ਪਰ ਥੋੜ੍ਹਾ ਜਿਹਾ ਮਗਰ ਨਾ ਲੱਗਿਆ ਕਰੋ। ਇਹ ਭੜਕਾਉਂਦੇ ਆ, ਭੜਕਾ ਕੇ ਭਾਈਚਾਰੇ ਨੂੰ ਖਤਮ ਕਰਨਾ ਚਾਹੁੰਦੇ ਆ, ਲੜਾਉਣਾ ਚਾਹੁੰਦੇ ਆ। ਕੋਈ ਕਿਸੇ ਦੇ ਕੋਈ ਲਾਟਰੀਆਂ ਚਲਾਈਆਂ, ਕੋਈ ਆਪਾਂ ਇਲੈਕਟ੍ਰੋਨਿਕਸ ਦੀਆਂ ਚੀਜ਼ਾਂ ਲਿਆਂਦੀਆਂ ਆਧਾਰ ਕਾਰਡਾਂ ਤੇ, ਚਲੋ ਮਹਿੰਗੀ ਸਸਤੀ ਲਾ ਕੇ ਲਾਤੀ, ਬੈਠ ਕੇ ਨਿਬੜੋ, ਕਿਸੇ ਦਾ ਕੋਈ ਪੈਸਾ ਨਹੀਂ ਦੱਬਣਾ ਚਾਹੀਦਾ। ਕੋਈ ਕਿਸਾਨ ਕੋਲੇ ਬੰਦਾ ਮਜ਼ਦੂਰ ਕੰਮ ਕਰਦਾ, ਉਹਨੇ ਕੋਈ ਧੀ ਭੈਣ ਦਾ ਵਿਆਹ ਰੱਖਿਆ, ਉਧਾਰੇ ਪੈਸੇ ਵੀ ਲੈ ਲਏ, ਬੈਠ ਕੇ ਛੱਡ ਦਿੰਦੇ ਹੁੰਦੇ ਆ। ਜੋ ਚਾਰ ਬੰਦੇ ਪਿੰਡ ਦੇ ਵਿੱਚ ਹੋ ਜਾਂਦੇ ਹੁੰਦੇ, ਉਹ ਵਿਆਜ ਵੱਟੂ ਛਡਾ ਦਿੰਦਾ ਵੀ ਚੱਲ ਮੂਲ ਦੇ ਦੇ ਫਲਾਨਾ ਸਿਆਂ, ਇਹਨੂੰ 5-7 ਹਜ਼ਾਰ ਰੁਪਈਆ ਛੱਡ ਦੇ। ਐਨੇ ਜੱਟ ਮਾੜੇ ਵੀ ਨਹੀਂ ਹੈਗੇ ਜਿੰਨਾ ਤੁਸੀਂ ਬਦਨਾਮ ਕਰਦੇ ਹੋ ਭਾਈਚਾਰੇ ਨੂੰ। ਤੇ ਜੱਟ ਦੀ ਤਾਂ ਜੂਨ ਸਾਰਿਆਂ ਨਾਲੋਂ ਮਾੜੀ ਹੈ, ਸਾਰਿਆਂ ਨਾਲੋਂ ਇਸ ਟਾਈਮ ਕਿਸਾਨ ਦੀ ਜੂਨ ਮਾੜੀ ਹੈ।
ਸਾਡੇ ਕਿਸਾਨ ਆ ਜਿਹੜੇ, ਉਹ ਇੱਕ ਦੂਜੇ ਦੇ ਖਿਲਾਫ ਚੱਲਦੇ ਨੇ। ਜੇ ਤੁਹਾਡੇ ਬਾਰੇ ਕੋਈ ਮਾੜਾ ਮੋਟਾ ਬੋਲਿਆ ਜਾਂਦਾ ਤਾਂ ਤੁਸੀਂ ਇਕੱਠੇ ਹੋ ਜਾਂਦੇ ਹੋ ਭਾਈ। ਸਾਡੇ 'ਚ ਇੰਨਾ ਕੁ ਫਰਕ ਹੈ ਬਸ। ਸੋ ਜਾਤਾਂ ਪਾਤਾਂ ਤੋਂ ਗੁਰੂ ਸਾਹਿਬਾਨਾਂ ਨੇ ਦੂਰ ਰੱਖਿਆ। ਖੇਤ 'ਚ ਕੰਮ ਕਰਦੇ ਆ, ਕੋਈ ਕਿਸੇ ਦੀ ਬਾਟੀ, ਕੋਈ ਕੌਲੀ, ਕੋਈ ਕੜਛੀ, ਕੋਈ ਕੁਛ ਵੀ, ਕੋਈ ਵੀ ਚੀਜ਼ ਕੋਈ ਅਲੱਗ ਰੱਖਦਾ। ਅੱਜ ਕੱਲ੍ਹ ਦੇ, ਅੱਜ ਦੇ ਸਮੇਂ ਦੇ ਵਿੱਚ 22ਵੀਂ ਸਦੀ 'ਚ ਪਹੁੰਚ ਗਏ, ਸਾਰੇ ਬੰਦੇ ਪਿਆਰ ਨਾਲ ਰਹਿਣਾ ਚਾਹੁੰਦੇ ਆ। ਤੁਸੀਂ ਅੱਗ ਲਾਉਣੇ ਹੋ, ਲੜਾਉਣੇ ਹੋ ਲੋਕਾਂ ਨੂੰ। ਇਸ ਕਰਕੇ ਜਿਹੜਾ ਹੈਗਾ, ਜੋ ਆਪਾਂ ਦੁਕਾਨਦਾਰਾਂ ਤੋਂ ਕੋਈ ਚੀਜ਼ ਲੈਂਦੇ ਆ, ਵੀਰੋ, ਕਿਸਾਨਾਂ ਨਾਲ ਰਹਿਣੇ ਆ ਆਪਾਂ, ਕਿਤੇ ਵੀ ਰਹਿਣੇ ਆ, ਤੁਸੀਂ ਆਪਦਾ ਇਹਨਾਂ ਦੇ ਮਗਰ ਲੱਗ ਕੇ ਸਿਬਲ ਨਾ ਖਰਾਬ ਕਰੋ। ਸੋ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਪਾਵਾਂਗੇ ਵੀ ਜਿਹੜੇ ਤਿੰਨ ਤਿੰਨ ਗਨਮੈਨ ਦੇ ਰੱਖੇ ਆ ਸਰ, 2,10,000 ਰੁਪਏ ਦੇ ਵਿੱਚ ਬੰਦਾ ਪੈਂਦਾ ਹੈ, ਉਹਨਾਂ ਦੀ ਸਮਾਜ ਨੂੰ ਦੇਣ ਕੀ ਹੈ? ਉਹ ਤਾਂ ਇੱਕ ਸਾਡੇ ਵਰਗੇ ਸੋਸ਼ਲ ਐਕਟੀਵਿਟੀ ਜੋ ਕੰਮ ਕਰਦੇ ਆ ਪਿਛਲੇ 19 ਸਾਲਾਂ ਤੋਂ, ਡਰਾ ਰਹੇ ਆ। ਗਲਤ ਨੂੰ ਗਲਤ ਕਹਿਣਾ ਸਿੱਖੋ, ਚਾਹੇ ਆਪਣਾ ਬੰਦਾ ਹੈ, ਚਾਹੇ ਬੇਗਾਨਾ ਬੰਦਾ ਹੈ। ਪਰ ਜੇ ਕਿਸੇ ਨੂੰ ਆਪਾਂ ਸ਼ਹਿ ਦਿੰਨੇ ਆ ਵੀ ਕੋਈ ਨਹੀਂ ਤੇਰੇ ਨਾਲ ਖੜੇ ਆ, ਉਹ ਭਾਈ ਜੇ ਤੁਹਾਨੂੰ ਸ਼ਹਿ ਦਿੰਦਾ ਨਾ ਜਿਹੜਾ ਬੰਦਾ, ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਹੈ, ਕਿਉਂਕਿ ਤੁਹਾਨੂੰ ਇੱਕ ਵਾਰੀ ਬਚਾ ਦੂਗਾ ਤੇ ਦੂਜੀ ਵਾਰ ਤੁਸੀਂ ਇਹੋ ਜਿਹੇ ਕੇਸ 'ਚ ਉਲਝੋਗੇ ਤੇ ਮੁੜ ਕੇ ਬੰਦੇ ਦਾ ਸਾਰਾ ਕੁਝ ਵਿਕ ਜਾਂਦਾ ਹੁੰਦਾ। ਤੇ ਜਿਹੜਾ ਸਿਆਣਾ ਬੰਦਾ ਹੁੰਦਾ, ਮੰਨ ਮੈਂ ਗਲਤੀ ਕਰਦਾ, ਮੇਰੇ ਦੋਸਤ ਮਿੱਤਰ ਹੈ, ਉਹ ਸਿਆਣੇ ਮੇਰੇ ਤਾਂ ਮਿੱਤਰ ਹੈ ਵੀ ਜੇ ਮੈਨੂੰ ਕਹਿਣ ਵੀ ਮੱਖਣ ਭਾਈ ਕਾ ਤੂੰ ਯਾਰ ਆਹ ਕੰਮ ਗਲਤ ਹੈ, ਇੱਥੇ ਤੇਰੀ ਬਹੁਤ ਵੱਡੀ ਗਲਤੀ ਹੈ, ਇਹ ਤਾਂ ਮਤਲਬ ਮੈਨੂੰ ਉਹ ਨਸੀਹਤ ਦੇ ਰਹੇ ਆ ਤੇ ਕਿੱਥੇ ਥਾਪੀ ਦਿੰਦੇ ਆ ਵੀ ਅਸੀਂ ਤੇਰੇ ਨਾਲ ਹੈ। ਠੀਕ ਹੈ, ਇਹ ਜਿਹੜੇ ਕੁਲਦੀਪ ਸਿੰਘ ਵਰਗੇ ਹੈ, ਸਮਾਉ ਵਰਗੇ ਹੈ, ਇਹ ਥਾਪੀਆਂ ਦਿੰਦੇ ਆ, ਕੋਈ ਗੱਲ ਨਹੀਂ ਅਸੀਂ ਤੁਹਾਡੇ ਨਾਲ ਹੈ। ਸੋ ਵੀਰੋ, ਤੁਹਾਡਾ ਸਿਬਲ ਖਰਾਬ ਹੁੰਦਾ, ਤੁਹਾਡੀ ਭਾਈਚਾਰਾ ਟੁੱਟਦਾ। ਇਹਨਾਂ ਦਾ ਤਾਂ ਬਿਜ਼ਨਸ ਹੈ, ਕਾਰੋਬਾਰ ਹੈ, ਲੜਾਉਣਾ ਲੋਕਾਂ ਨੂੰ ਕਿਵੇਂ ਹੈ, ਧੰਦਾ ਹੈ। ਤੇ ਆਪਾਂ ਹੁਣ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਾਂਗੇ ਕਿ ਦੱਸੋ ਭਾਈ ਕੁਲਦੀਪ ਸਿੰਘ ਨੂੰ ਕੀ ਤੋਂ ਧਮਕੀ ਆਈ ਹੈ, ਕਾਹਦਾ ਡਰ ਹੈ, ਇਹ ਗਨਮੈਨ ਦੇ ਰੱਖੇ ਨਾ। ਇਸ ਕਰਕੇ ਜਿਹੜਾ ਹੈਗਾ ਇਹ ਤੋਂ ਟੌਪ ਦੇ ਲੀਡਰ ਪਏ ਆ ਜਿਨ੍ਹਾਂ ਨੇ ਗਨਮੈਨ ਵੀ ਮੋੜ ਤੇ, ਉਹ ਕਹਿੰਦੇ ਵੀ ਅਸੀਂ ਰੱਖਣੇ ਨਹੀਂ। ਸੋ ਵੀਰੋ, ਭਾਈਚਾਰੇ ਨੂੰ, ਭਾਈਚਾਰਕ ਸਾਂਝ ਨੂੰ ਕਾਇਮ ਰੱਖਿਓ। ਜਿੱਥੇ ਵੀ ਕੋਈ ਬੰਦਾ ਗਲਤ ਹੁੰਦਾ ਉਹਨੂੰ ਜ਼ਰੂਰ ਕਹੋ ਬਾਈ ਤੂੰ ਇੱਥੇ ਗਲਤ ਹੈ।
ਸੋ ਇਹ ਭਾਈ ਲੜਾਉਣਾ ਚਾਹੁੰਦੇ ਐ, ਇਹ ਮਾਮਲੇ ਨੂੰ ਤੂਲ ਦਿੰਦੇ ਐ, ਸਾਡੇ ਮਾਮਲੇ ਦੇ ਵਿੱਚ ਬੱਲੋ ਮੱਲੀ ਵਿੱਚ ਵੱਜਦੇ ਐ ਤੇ ਸਾਨੂੰ ਇਹ ਮਰਵਾਉਣਾ ਚਾਹੁੰਦੇ ਐ, ਲੜਾਈਆਂ ਝਗੜੇ ਕਲੇਸ਼ ਕਰਾਉਣਾ ਚਾਹੁੰਦੇ ਐ। ਫਿਰ ਰਾਜੀਨਾਮੇ ਹੋਣਗੇ, ਫਿਰ ਲੈ ਦੇ ਚੱਲੂਗੀ। ਜਾਣਦੇ ਹੀ ਹੋ, ਲੋਕ ਜਾਣਦੇ ਆ, ਸਾਰਾ ਕੁਝ ਜਾਣਦੇ ਆ। ਬਾਰ-ਬਾਰ ਕਿਸੇ ਦੀ ਮੈਲ ਧੋਂਦੇ ਚੰਗੇ ਨਹੀਂ ਲੱਗਦੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।